ਮਹਾਂਪੁਰਖ ਸੱਚਖੰਡ ਵਾਸੀ ਪੰਥ ਰਤਨ ਸ਼੍ਰੀ ਮਾਨ ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂਵਾਲੇ ਧੀਰੇ ਪੱਤਰੇ ਪਿੰਡ ਵਿੱਚ ਗਏ। ਇਹ ਹਰੀਹਾਰ ਝੋਕ ਦੇ ਨੇੜੇ ਪਿੰਡ ਪੈ ਜਾਂਦਾ ਹੈ। ਉੱਥੋਂ ਦੀ ਸੰਗਤ ਕਾਫੀ ਮਹਾਂਪੁਰਖਾਂ ਦੇ ਪਿਆਰ ਵਾਲੀ ਸੀ। ਮਹਾਂਪੁਰਖਾਂ ਨੇ ਅੰਮ੍ਰਿਤ ਵੇਲੇ ਕਥਾ ਕੀਤੀ। ਕਥਾ ਦੀ ਸਮਾਪਤੀ ਬਾਅਦ ਸਾਰੀ ਸੰਗਤ ਚਲੀ ਗਈ। ਦੋ ਚਾਰ ਸੱਜਣ ਗੁਰਦੁਆਰੇ ਵਿੱਚ ਬੈਠੇ ਰਹੇ। ਮਹਾਂਪੁਰਖਾਂ ਨੇ ਸੇਵਾਦਾਰ ਗੜਵਈ ਨੂੰ ਪੁੱਛਿਆ ਵੀ ਇਹ ਸਿੰਘ ਕਿਵੇਂ ਬੈਠੇ ਨੇ? ਉਹਨੇ ਉਹਨਾਂ ਨੂੰ ਪੁੱਛਿਆ, ਭਾਈ ਤੁਸੀਂ ਕਿਵੇਂ ਬੈਠੇ ਹੋ? ਫਿਰ ਉਹਨਾਂ ਦੱਸਿਆ, ਅਸੀਂ ਮਹਾਂਪੁਰਖਾਂ ਨੂੰ ਇੱਕ ਬੇਨਤੀ ਕਰਨੀ ਹੈ। ਮਹਾਂਪੁਰਖ ਕਹਿਣ ਲੱਗੇ, ਭਾਈ ਦੱਸੋ। ਕਹਿਣ ਲੱਗੇ, ਮਹਾਰਾਜ ਆਹ ਸਾਡੇ ਪਿੰਡ ਦਾ ਨੰਬਰਦਾਰ ਹੈ, ਉਹਦਾ ਨਾਮ ਸ਼ਾਇਦ ਭਾਈ ਮੱਲ ਸਿੰਘ ਸੀ, ਤੇ ਇਹਦੇ ਪੁੱਤਰ ਉੱਤੇ ਕਤਲ ਦਾ ਕੇਸ ਪਿਆ ਹੋਇਆ ਤੇ ਕੱਲ੍ਹ ਨੂੰ ਜੱਜ ਨੇ ਫੈਸਲਾ ਕਰਨਾ ਹੈ। ਇਹਨੂੰ ਫਾਂਸੀ ਦੀ ਸਜ਼ਾ ਵੀ ਹੋ ਸਕਦੀ ਹੈ, ਉਮਰ ਕੈਦ ਵੀ ਹੋ ਸਕਦੀ ਹੈ। ਇਹ ਘਰ ਦਾ ਇਕਲੌਤਾ ਚਿਰਾਗ ਹੈ ਤੇ ਜੇ ਵੀਹ ਸਾਲੀ ਬਚ ਗਿਆ ਤਾਂ ਵੀ ਇਹਦਾ ਘਰ ਬਰਬਾਦ ਹੋ ਜਾਵੇਗਾ। ਤੇ ਇਸ ਲਈ ਮਹਾਰਾਜ ਅਸੀਂ ਤੁਹਾਡੇ ਪਾਸ ਬੇਨਤੀ ਕਰਨ ਆਏ ਹਾਂ, ਜੇ ਨੰਬਰਦਾਰ ਦਾ ਮੁੰਡਾ ਬਚ ਜਾਵੇ, ਬਰੀ ਹੋ ਜਾਵੇ, ਤੇ ਬਸ ਇਹਨਾਂ ਦਾ ਘਰ ਵਸਦਾ ਰਹਿ ਜਾਊਗਾ, ਪੀੜ੍ਹੀ ਚੱਲਦੀ ਰਹਿ ਜਾਊਗੀ। ਮਹਾਂਪੁਰਖ ਕਹਿਣ ਲੱਗੇ, ਭਾਈ ਜੀਵ ਆਪਣੇ ਕਰਮਾਂ ਦਾ ਫਲ ਭੋਗਦੇ ਨੇ, ਜਿਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ, ਅਸੀਂ ਕੀ ਕਰ ਸਕਦੇ ਹਾਂ। ਪਰ ਕੁਝ ਪ੍ਰੇਮੀ ਸਨ ਸਿੰਘ, ਉਹ ਕਹਿਣ ਲੱਗੇ, ਮਹਾਂਪੁਰਖੋ ਤੁਸੀਂ ਮਹਾਂਪੁਰਖ ਹੋ, ਤੁਸੀਂ ਰੇਖ ਵਿੱਚ ਮੇਖ ਮਾਰ ਸਕਦੇ ਹੋ, ਤੁਸੀਂ ਰੱਬ ਦੇ ਪਿਆਰੇ ਹੋ, ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ, ਤੁਸੀਂ ਇਹਦੇ ਲਈ ਅਰਦਾਸ ਕਰਦੇ ਹੋ। ਮਹਾਂਪੁਰਖ ਕਹਿਣ ਲੱਗੇ, ਭਾਈ ਚਲੋ ਤੁਸੀਂ ਆਏ ਹੋ, ਤੇ ਅਰਦਾਸ ਮਹਾਂਪੁਰਖਾਂ ਨੇ ਕਰਵਾ ਦਿੱਤੀ। ਕਹਿਣ ਲੱਗੇ, ਸੱਚੇ ਪਾਤਸ਼ਾਹ ਜੀਵ ਆਪਣੇ ਕਰਮਾਂ ਦਾ ਫਲ ਭੋਗਦੇ ਨੇ, ਪਰ ਇਹ ਹੁਣ ਪਰਿਵਾਰ ਤੁਹਾਡੀ ਸ਼ਰਨ ਵਿੱਚ ਆਇਆ ਹੈ ਤੇ ਤੁਸੀਂ ਸ਼ਰਨ ਆਇਆਂ ਦੀ ਲਾਜ ਰੱਖਣੀ। ਬਸ ਫੇਰ ਕੀ ਸੀ, ਦੂਸਰੇ ਦਿਨ ਜਦੋਂ ਜੱਜ ਨੇ ਫੈਸਲਾ ਸੁਣਾਉਣਾ ਸੀ ਤੇ ਉਸਨੇ ਉਸ ਨੰਬਰਦਾਰ ਦੇ ਪੁੱਤਰ ਨੂੰ ਕੇਸ ਦੇ ਵਿੱਚੋਂ ਬਰੀ ਕਰ ਦਿੱਤਾ। ਕਹਿਣ ਲੱਗਾ, ਬਈ ਤੇਰੇ ਤੇ ਦੋਸ਼ ਸਾਬਤ ਨਹੀਂ ਹੋ ਸਕਿਆ, ਪੂਰੇ ਸਬੂਤ ਨਹੀਂ ਮਿਲ ਸਕੇ, ਮੈਂ ਤੈਨੂੰ ਬਰੀ ਕਰਦਾ ਹਾਂ। ਹੁਣ ਇਹ ਤਾਂ ਇੱਧਰ ਕੌਤਕ ਹੋਇਆ। ਦੂਜੇ ਪਾਸੇ ਰਾਤ ਦੇ ਸਮੇਂ ਇੱਕ ਹੋਰ ਅਲੌਕਿਕ ਕੌਤਕ ਵਰਤਿਆ।
ਤੇ ਮਹਾਂਪੁਰਖ ਬਿਰਾਜੇ ਹੋਏ ਸਨ ਤੇ ਆਪਣੇ ਪੈਰਾਂ ਨੂੰ ਕਦੀ ਪਿਛਾਂਹ ਵੱਲ ਖਿੱਚਦੇ, ਕਦੇ ਸੱਜੇ ਖੱਬੇ ਨੂੰ ਕਰਦੇ। ਕੋਲੇ ਸੇਵਾਦਾਰ ਸੀ ਤੇ ਉਹ ਕਹਿਣ ਲੱਗਾ, ਮਹਾਂਪੁਰਖੋ, ਤੁਸੀਂ ਅੱਜ ਰਾਤ ਨੂੰ ਜਦੋਂ ਬਿਰਾਜੇ ਹੋਏ ਸੀ, ਤੁਸੀਂ ਆਪਣੇ ਪੈਰਾਂ ਨੂੰ ਇੱਧਰ ਉੱਧਰ ਕਰਦੇ ਸੀ, ਕਦੇ ਪਿੱਛੇ ਨੂੰ ਕਰਦੇ ਸੀ। ਮਹਾਂਪੁਰਖ ਕਹਿਣ ਲੱਗੇ, ਇਹ ਤੇ ਸੁੱਤੇ ਸੇਤੀ ਹੋ ਜਾਂਦਾ। ਕਹਿੰਦੇ, ਨਹੀਂ ਮਹਾਰਾਜ, ਕੋਈ ਕਾਰਨ ਹੋਵੇਗਾ। ਤੇ ਮਹਾਂਪੁਰਖ ਕਹਿਣ ਲੱਗੇ, ਭਾਈ ਬ੍ਰਹਮਾ ਵਿਸ਼ਨੂੰ ਦੇਵਤੇ ਸਾਡੇ ਕੋਲ ਆਏ ਸਨ ਤੇ ਉਹ ਕਹਿੰਦੇ ਨੰਬਰਦਾਰ ਦੇ ਮੁੰਡੇ ਨੂੰ ਅੱਜ ਫਾਂਸੀ ਲੱਗਣੀ ਸੀ, ਪਰ ਮਹਾਂਪੁਰਖਾਂ ਨੇ ਉਹਦੀ ਅਰਦਾਸ ਕਰ ਦਿੱਤੀ, ਉਹ ਫਾਂਸੀ ਤੋਂ ਬਚ ਗਿਆ, ਮੌਤ ਦੇ ਮੂੰਹ ਤੋਂ ਬਚ ਗਿਆ, ਉਹ ਬਰੀ ਹੋ ਕੇ ਘਰ ਆ ਗਿਆ। ਉਹ ਕਿਹੜੇ ਮਹਾਂਪੁਰਖ ਨੇ ਜਿਨ੍ਹਾਂ ਦੀ ਅਰਦਾਸ ਰੱਬ ਦੇ ਘਰ ਸੁਣੀ ਗਈ? ਅਸੀਂ ਉਹਦੇ ਦਰਸ਼ਨ ਕਰਨ ਵਾਸਤੇ ਆਏ ਹਾਂ। ਬ੍ਰਹਮ ਗਿਆਨੀ ਕੋ ਖੋਜੈ ਮਹੇਸ਼ਰ, ਨਾਨਕ ਬ੍ਰਹਮ ਗਿਆਨੀ ਆਪ ਪਰਮੇਸ਼ਰ। ਸ਼ਿਵ ਜੀ ਵਰਗੇ ਦੇਵਤੇ ਵੀ ਬ੍ਰਹਮ ਗਿਆਨੀ ਦੇ ਦਰਸ਼ਨਾਂ ਲਈ ਤਰਸਦੇ ਨੇ ਤੇ ਉਹ ਦੇਵਤੇ ਦਰਸ਼ਨ ਕਰਨ ਆਏ ਸਨ, ਉਹ ਸਾਡੇ ਪੈਰਾਂ ਨੂੰ ਹੱਥ ਲਾਉਣਾ ਚਾਹੁੰਦੇ ਸਨ ਤੇ ਅਸੀਂ ਆਪਣੇ ਪੈਰਾਂ ਨੂੰ ਪਿੱਛੇ ਕਰਦੇ ਸੀ ਵੀ ਸਾਡੇ ਪੈਰੀਂ ਹੱਥ ਨਾ ਲਾਓ। ਮਹਾਂਪੁਰਖਾਂ ਦਾ ਇਹ ਅਸੂਲ ਸੀ, ਜਦੋਂ ਵੀ ਕੋਈ ਸਿੰਘ ਮਿਲਦਾ ਤੇ ਉਹਨੂੰ ਕਹਿੰਦੇ ਭਾਈ ਫਤਿਹ ਬੁਲਾਓ। ਕਲਗੀਧਰ ਪਾਤਸ਼ਾਹ ਨੇ ਸਾਨੂੰ ਫਤਿਹ ਬਖਸ਼ਿਸ਼ ਕੀਤੀ ਹੈ ਤੇ ਉਹ ਆਪਣੇ ਪੈਰੀਂ ਹੱਥ ਨਹੀਂ ਸੀ ਲਾਉਂਦੇ, ਪੈਰੀਂ ਮੱਥਾ ਨਹੀਂ ਸੀ ਟਿਕਾਉਂਦੇ। ਕਹਿੰਦੇ ਭਾਈ ਫਤਿਹ ਬੁਲਾਓ। ਤੇ ਨਾਲ ਇਹ ਵੀ ਗੱਲ ਸਮਝਾਉਂਦੇ, ਜਦੋਂ ਕਲਗੀਧਰ ਪਾਤਸ਼ਾਹ ਨੇ ਖਾਲਸੇ ਨੂੰ ਅੰਮ੍ਰਿਤ ਦੀ ਦਾਤ ਬਖਸ਼ੀ, ਖਾਲਸੇ ਪੰਥ ਦੀ ਸਿਰਜਣਾ ਕੀਤੀ, ਫਿਰ ਇਹ ਹੁਕਮ ਕਰ ਦਿੱਤਾ ਸੀ, ਅੰਮ੍ਰਿਤਧਾਰੀ ਸਿੰਘ ਕੋਈ ਵੀ ਜਦੋਂ ਸਾਨੂੰ ਮਿਲੇ ਉਹ ਸਾਨੂੰ ਫਤਿਹ ਬੁਲਾਵੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਈ ਸਾਡੇ ਪੈਰੀਂ ਹੱਥ ਨਾ ਲਾਵੇ। ਇਸ ਵਾਸਤੇ ਆਪਾਂ ਗੁਰੂ ਦਾ ਹੁਕਮ ਮੰਨਣਾ ਹੈ। ਕੋਈ ਸੰਤ ਮਹਾਤਮਾ ਮਹਾਂਪੁਰਖ ਆਉਂਦਾ ਉਹਦਾ ਸਤਿਕਾਰ ਕਰੋ, ਪਰ ਉਹਦੇ ਪੈਰਾਂ ਤੇ ਸੀਸ ਝੁਕਾਉਣਾ, ਪੈਰਾਂ ਤੇ ਮੱਥਾ ਟੇਕਣਾ, ਸਾਡਾ ਸੀਸ ਤੇ ਗੁਰੂ ਦਾ ਹੈ। ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨਿਆ ਪਾਈਐ। ਇਹ ਸਿੱਖਿਆ ਮਹਾਂਪੁਰਖਾਂ ਨੇ ਦ੍ਰਿੜ ਕਰਵਾਈ।